ਕੈਨੇਡਾ ਇਮੀਗ੍ਰੇਸ਼ਨ ਵੱਲੋਂ ਵੱਡੀ ਅਪਡੇਟ ਹੈ ਜੀ। ਆਪਾਂ ਦੋ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਪਹਿਲੀ ਅਪਡੇਟ ਤਾਂ ਬੁਰੀ ਅਪਡੇਟ ਆ, ਕਿਉਂਕਿ ਉਹਦੇ ਵਿੱਚ ਗਿਣਤੀ ਘਟਾ ਕੇ, ਪਹਿਲਾਂ 7% ਗਿਣਤੀ ਸੀ, ਹੁਣ 5% ਕਰਨ ਜਾ ਰਿਹਾ ਕੈਨੇਡਾ। ਇੱਕ ਖੁਸ਼ੀ ਵਾਲੀ ਖਬਰ ਵੀ ਹੈ ਜੀ। ਪੂਰੀ ਵੀਡੀਓ ਦੇਖਿਓ ਤੇ ਪੂਰੀ ਵੀਡੀਓ ਵਿੱਚ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਉਹ ਨਿਊਜ਼। ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਤੁਹਾਡੇ ਤੱਕ ਇੰਪੋਰਟੈਂਟ ਅਪਡੇਟ, ਚਾਹੇ ਉਹ USA ਦੀ ਹੈ, ਚਾਹੇ ਉਹ ਅਮਰੀਕਾ ਦੀ ਹੈ ਜਾਂ ਆਸਟ੍ਰੇਲੀਆ ਜਾਂ ਕੈਨੇਡਾ ਦੀ ਹੈ, ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆ ਤੇ ਜੋ ਕਿ ਟਰੂ ਹੁੰਦੀ ਆ। ਤੁਸੀਂ ਕਿਤੇ ਵੀ ਕੈਨੇਡਾ ਇਮੀਗ੍ਰੇਸ਼ਨ ਜਾਂ ਫਿਰ ਕੈਨੇਡਾ ਨਿਊਜ਼ ਚੈਨਲਾਂ ਤੇ ਜਾ ਕੇ ਵੀ ਸਰਚ ਕਰਕੇ ਚੈੱਕ ਕਰ ਸਕਦੇ ਹੋ। ਪਰ ਆਪਣਾ ਕੰਮ ਹੈ ਸਹੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣਾ ਕਿ ਲੋਕ ਮਿਸਗਾਈਡ ਨਾ ਹੋਣ ਤੇ ਨਾ ਹੀ ਉਹਨਾਂ ਨਾਲ ਠੱਗੀ ਵੱਜੇ। ਗੱਲ ਕਰਦੇ ਹਾਂ, ਕੈਨੇਡਾ ਦੇ ਵਿੱਚ ਬਹੁਤ ਸਾਰੇ ਸੈਸ਼ਨ ਰਾਈਟ now ਚੱਲ ਰਹੇ ਆ ਤੇ ਬਹੁਤ ਸਾਰੇ ਚੇਂਜਸ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਆ, ਜਾਂ ਫਿਰ ਵਿਜ਼ਟਰ ਵੀਜ਼ਾ ਹੋਵੇ, ਟੂਰਿਸਟ ਵੀਜ਼ਾ ਹੋਵੇ ਜਾਂ ਫਿਰ ਸਟੂਡੈਂਟ ਵੀਜ਼ਾ ਹੋਵੇ ਜਾਂ ਫਿਰ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲੂਗਾ, ਇਸ ਤਰੀਕੇ ਦੀ ਅਪਡੇਟ ਵੀ ਆਪਾਂ ਨੂੰ ਸੁਣਨ ਨੂੰ ਮਿਲਦੀ ਆ। ਜੇਕਰ ਆਪਾਂ ਗੱਲ ਕਰੀਏ, 7% ਭਾਰਤੀ ਆਪਣੇ ਕੈਨੇਡਾ ਦੇ ਵਿੱਚ ਹਰ ਸਾਲ ਐਂਟਰ ਕਰਦੇ ਆ। ਮੰਨ ਲਓ 7% ਕਾਫੀ ਜ਼ਿਆਦਾ ਵੱਡੀ ਇੱਕ ਅਮਾਊਂਟ ਬਣ ਜਾਂਦੀ ਹੈ ਲੋਕਾਂ ਦੀ, ਪਰ ਹੁਣ ਉਸ ਨੂੰ ਘਟਾ ਕੇ ਕੈਨੇਡਾ ਇਮੀਗ੍ਰੇਸ਼ਨ ਨੇ ਐਲਾਨ ਕੀਤਾ ਕਿ ਅਸੀਂ 5% ਕਰ ਦੇਵਾਂਗੇ। ਮਤਲਬ ਕਿ ਥੋੜ੍ਹਾ ਜਿਹਾ ਝਟਕਾ ਤਾਂ ਲੱਗਾ ਕਿ 2% ਜੋ ਕਿ ਐਂਟਰੈਂਸ ਨਹੀਂ ਮਿਲੂਗੀ ਕੈਨੇਡਾ ਦੇ ਵਿੱਚ, ਚਾਹੇ ਉਹ ਸਟੱਡੀ ਬੇਸ ਤੇ ਹੋਣ, ਚਾਹੇ ਟੂਰਿਸਟ ਬੇਸ ਤੇ ਹੋਣ। ਪਰ ਸਭ ਤੋਂ ਵੱਡੀ ਖੁਸ਼ਖਬਰੀ ਇਸ ਦੇ ਵਿੱਚ ਇਹ ਹੈ ਕਿ ਇਹਨਾਂ 7% ਤੋਂ 5% ਕਰਨ ਦੇ ਵਿੱਚ ਵਿਜ਼ਟਰ ਵੀਜ਼ੇ ਵਾਲੇ ਨਹੀਂ ਆਉਂਦੇ। ਮਤਲਬ ਕਿ ਜੋ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਕੈਨੇਡਾ ਦੇ ਵਿੱਚ, ਉਹ 7% ਤੋਂ ਲੈ ਕੇ 5% ਦੇ ਵਿੱਚ ਨਹੀਂ ਆਉਂਦੇ, ਉਹ ਆਪਣਾ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਆ। ਇਹ ਹੈ ਜੀ ਇੱਕ ਚੰਗੀ ਖਬਰ ਕੈਨੇਡਾ ਵੱਲੋਂ। ਮਤਲਬ ਕਿ ਉਹਨਾਂ ਨੇ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਰੋਕ ਬਿਲਕੁਲ ਨਹੀਂ ਲਾਈ। ਜੇਕਰ ਕੋਈ ਵਿਜ਼ਿਟ ਕਰਨਾ ਚਾਹੁੰਦਾ ਹੈ ਕੈਨੇਡਾ, ਉਹ ਵਿਜ਼ਿਟ ਕਰਕੇ ਆਪਣੀ ਫੈਮਿਲੀ ਨੂੰ, ਆਪਣੇ ਭਰਾ ਨੂੰ, ਜੇਕਰ ਉਹ ਸੈਟਲਮੈਂਟ ਹੋਣਾ ਚਾਹੁੰਦਾ ਤਾਂ ਵੈਲ ਐਂਡ ਗੁੱਡ ਆ, ਨਹੀਂ ਤਾਂ ਉਹ ਆਪਣਾ ਰਿਟਰਨ ਜਿੱਥੋਂ ਵੀ ਉਹ ਆਇਆ, ਇੰਡੀਆ, ਪੰਜਾਬ, ਉੱਥੇ ਵਾਪਸ ਜਾ ਸਕਦਾ ਹੈ। ਪਰ ਜੋ ਅਦਰ ਫੀਲਡ ਰਹਿ ਚੁੱਕੀ ਹੈ ਆਪਣੀ, ਜਿਵੇਂ ਸਟੂਡੈਂਟ ਵੀਜ਼ਾ ਕਹਿ ਸਕਦੇ ਹਾਂ ਜਾਂ ਫਿਰ ਅਦਰ ਫੀਲਡ ਆ, ਉਹਦੇ ਵਿੱਚ ਉਹਨਾਂ ਨੇ ਕਟੌਤੀ ਕਰਨ ਦਾ ਐਲਾਨ ਕੀਤਾ ਹੈ, ਮਤਲਬ 7% ਤੋਂ 5%। ਸੋ ਨਾ ਹੁਣ ਇਸ ਤੇ ਡਿਪੈਂਡ ਕਰਦਾ ਕਿ ਅਗਲੀ ਨਿਊਜ਼ ਕੀ ਆਉਂਦੀ ਹੈ, ਕਿਉਂਕਿ ਡੇ ਬਾਈ ਡੇ ਨਿਊਜ਼ ਤੇ ਸਟੇਟਮੈਂਟ ਹਮੇਸ਼ਾ ਚੇਂਜ ਹੁੰਦੀਆਂ ਰਹਿੰਦੀਆਂ ਹੈ। ਜਦੋਂ ਵੀ ਕੈਨੇਡਾ ਗੌਰਮੈਂਟ ਕੋਈ ਅਨਾਉਂਸਮੈਂਟ ਕਰਦੀ ਹੈ ਜਾਂ ਫਿਰ ਉਸ ਤੋਂ ਬਾਅਦ ਸਟੂਡੈਂਟ ਆ ਉਹ ਧਰਨੇ ਲਾਉਂਦੇ ਤਾਂ ਉਹਨਾਂ ਦੀਆਂ ਮੰਗਾਂ ਨੂੰ ਮੰਨ ਲਿਆ ਜਾਂਦਾ ਹੈ। ਮਤਲਬ ਕਿ ਇੰਡੀਆ ਨਹੀਂ ਹੈ ਕਿ ਮੰਗਾਂ ਮੰਨਣੀਆਂ ਹੀ ਨਹੀਂ ਕਿ ਬੈਠੇ ਰਹੋ ਧਰਨਿਆਂ ਤੇ। ਉੱਥੇ 1 ਡੇ ਜਾਂ 2 ਡੇ ਦੇ ਅੰਦਰ ਮੰਗਾਂ ਨੂੰ ਸਵੀਕਾਰ ਕਰ ਵੀ ਲਿਆ ਜਾਂਦਾ ਹੈ ਉਹਨਾਂ ਦੀ ਹੈਲਪ ਕਰਕੇ। ਸੋ ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ IELTS ਵਾਲਾ ਇੰਡੀਆ।